ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰਸੰਗਤ ਜੀ, ਕਰੋ ਕਿਰਪਾ, ਦਿਓ ਆਸ਼ੀਰਵਾਦ। ਜੋ ਗੁਰੂ ਮਹਾਰਾਜ ਨੇ ਅੱਜ ਹੁਕਮ ਬਖਸ਼ਿਆ ਹੈ, ਉਸ ਅਨੁਸਾਰ ਵਿਚਾਰ ਕਰ ਲਈਏ ਜੀ। ਅੱਜ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਹੈ ਜੀ। ਸੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸੁਪੁੱਤਰ ਸਨ। ਉਹਨਾਂ ਨੂੰ ਅੱਜ ਦੇ ਦਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਲਾਹੌਰ ਚਲੇ ਗਏ ਨੇ। ਉੱਥੇ ਜਦੋਂ ਬਾਦਸ਼ਾਹ ਨੇ ਇਹਨਾਂ ਨੂੰ ਸੱਦ ਬੁਲਾਇਆ ਤੇ ਉੱਥੇ ਪਹੁੰਚੇ ਨੇ, ਤਾਂ ਗੁਰੂ ਸਾਹਿਬ ਨੇ ਉੱਥੋਂ ਗੁਰਤਾ ਗੱਦੀ ਗੁਰਸਿੱਖਾਂ ਦੇ ਹੱਥ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਵਾਸਤੇ ਭੇਜ ਦਿੱਤੀ। ਤਾਂ ਮੋਹਰੀ ਸਿੱਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦੀਆਂ ਰਸਮਾਂ ਪੂਰੀਆਂ ਕੀਤੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੰਜ ਪੈਸੇ, ਨਾਲੀਏਰ ਤੇ ਸੇਧੀ ਟੋਪੀ, ਜੋ ਕੁਛ ਉਸ ਸਮੇਂ ਦਾ ਹੈ ਸੀ, ਮਰਿਆਦਾ ਸੀ ਜਿਹੜੀ, ਉਸ ਅਨੁਸਾਰ ਸਾਰਾ ਕੁਝ ਭੇਜਿਆ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਗੁਰਤਾ ਗੱਦੀ ਦਾ ਤਿਲਕ ਲਾਇਆ ਜਾ ਰਿਹਾ ਸੀ, ਉਸ ਸਮੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਕਿਉਂਕਿ ਵੱਡ ਯੋਧਾ ਬਹੁਤ ਪਰਉਪਕਾਰੀ ਸੀ ਨਾ, ਉਹਨਾਂ ਨੇ ਫਿਰ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਉਹਨਾਂ ਨੇ ਸਮੇਂ ਦੀ ਲੋੜ ਅਨੁਸਾਰ ਸਮਝਿਆ ਕਿ ਸਾਡਾ ਹੁਣ ਇਕੱਲੀ ਪੀਰੀ ਨਾਲ ਨਹੀਂ ਸਰਨਾ, ਅਸੀਂ ਮੀਰ ਦੀ ਮੀਰੀ ਵੀ ਲੈ ਲੈਣੀ ਆ, ਅਸੀਂ ਰਾਜਨੀਤਿਕ ਸ਼ਕਤੀ ਵੀ ਆਪਣੀ ਪੈਦਾ ਕਰਨੀ ਆ, ਗੁਰਸਿੱਖ ਰਾਜ ਵੀ ਕਰਿਆ ਕਰਨਗੇ ਤੇ ਗੁਰਸਿੱਖ ਜਿਹੜੇ ਅਧਿਆਤਮਵਾਦ ਨਾਲ ਜੁੜ ਕੇ ਬ੍ਰਹਮ ਗਿਆਨੀ ਵੀ ਹੋਣਗੇ। ਸੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੋ ਸਮੇਂ ਦੀ ਹਕੂਮਤ ਨੇ ਹੁਕਮ ਕੀਤਾ ਸੀ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਪੱਗ ਨਹੀਂ ਬੰਨ੍ਹ ਸਕਦਾ ਤੇ ਕੋਈ ਸ਼ਸਤਰ ਨਹੀਂ ਰੱਖ ਸਕਦਾ। ਜਿਹੜੇ ਮਹਾਂਪੁਰਸ਼ ਹੁੰਦੇ ਆ ਨਾ, ਉਹਨਾਂ ਨੇ ਇੱਕ ਜ਼ਮਾਨੇ ਨੂੰ ਨਵੀਂ ਸੇਧ ਦੇਣੀ ਹੁੰਦੀ ਹੈ। ਇਸ ਕਰਕੇ ਉਹ ਕਈ ਵਾਰੀ ਆਪਣੇ ਸਰੀਰ ਤੇ ਇੰਨੇ ਵੱਡੇ ਕਸ਼ਟ ਵੀ ਝੱਲ ਜਾਂਦੇ ਨੇ ਕਿ ਭਾਣੇ ਵਿੱਚ ਰਹਿ ਕੇ ਤੇ ਭਾਣੇ ਵਿੱਚ ਰਹਿਣ ਦਾ ਸਬਕ ਸਿਖਾਉਂਦੇ ਨੇ ਸਾਰੀ ਦੁਨੀਆ ਨੂੰ ਤੇ ਭਾਣੇ ਵਿੱਚ ਰਹਿਣ ਦਾ ਸੰਦੇਸ਼ ਦਿੰਦੇ ਨੇ, ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਦਿੱਤਾ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਲੋੜ ਸਮਝੀ, ਉਹਨਾਂ ਸਮਝਿਆ ਕਿ ਜਿਹੜੀਆਂ ਜ਼ਾਲਮ ਨੇ ਜਿਹੜੇ, ਇਹਨਾਂ ਦਾ ਸਿਰਫ ਭਗਤੀ ਕਰਕੇ ਟਾਕਰਾ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਰਾਜਸੀ ਸ਼ਕਤੀ ਦਾ ਹੋਣਾ ਵੀ ਜ਼ਰੂਰੀ ਹੈ। ਗੁਰੂ ਹਰਗੋਬਿੰਦ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਸਿੱਖਾਂ ਨੂੰ ਹੁਕਮ ਕਰ ਦਿੱਤਾ। ਉਹ ਕਹਿੰਦੇ ਨੇ, ਤੁਰਕ ਕਹਿੰਦੇ ਨੇ ਕਿ ਇੱਕ ਪੱਗ ਨਹੀਂ ਬੰਨ੍ਹਣੀ, ਅਸੀਂ ਦੋ ਦੋ ਦਸਤਾਰਾਂ ਸਜਾਵਾਂਗੇ। ਉਹ ਕਹਿੰਦੇ ਘੋੜਾ ਨਹੀਂ ਰੱਖਣਾ, ਅਸੀਂ ਗੁਰਸਿੱਖਾਂ ਨੂੰ ਕਹਿੰਦੇ ਹਾਂ ਕਿ ਜਿੰਨੇ ਭੇਟਾ ਕਰਨੀ ਚੰਗੇ ਘੋੜੇ ਤੇ ਚੰਗੇ ਸ਼ਸਤਰ ਭੇਟਾ ਕਰੋ। ਉਹਨਾਂ ਨੇ ਕਿਹਾ ਤਲਵਾਰ ਨਹੀਂ ਪਹਿਨਣੀ, ਅਸੀਂ ਦੋ ਤਲਵਾਰਾਂ ਪਹਿਨਾਂਗੇ। ਜਦੋਂ ਇਸ ਸਮੇਂ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਆਪਣੇ ਪ੍ਰਬੰਧ ਦੇ ਵਿੱਚ ਗੁਰਸਿੱਖਾਂ ਦੇ ਨਾਲ ਸਲਾਹ ਮਸ਼ਵਰੇ ਕਰਕੇ ਵੱਡੇ ਵੱਡੇ ਯੋਧੇ ਜਿਹੜੇ ਗੁਰੂ ਦਰਬਾਰ ਦੇ ਵਿੱਚ ਆ ਗਏ ਤੇ ਗੁਰੂ ਦਰਬਾਰ ਦੇ ਵਿੱਚ ਯੋਧਿਆਂ ਦੀ ਗਿਣਤੀ ਵਧਣ ਲੱਗ ਪਈ, ਤਾਂ ਗੁਰੂ ਸਾਹਿਬ ਜੀ ਨੇ ਫਿਰ ਜੋ ਮੁਗਲ ਹਕਾਮ ਹਕੂਮਤ ਸੀ, ਸਮੇਂ ਦੀ ਜ਼ਾਲਮ ਹਕੂਮਤ ਸੀ, ਉਸ ਨਾਲ ਟੱਕਰ ਲੈਣ ਵਾਸਤੇ ਟੱਕਰ ਲੈਣ ਵਾਸਤੇ ਪੂਰੀ ਤਿਆਰੀ ਕਰ ਲਈ। ਜਿਹੜੀ ਪਹਿਲੀ ਲੜਾਈ ਯੁੱਧ ਹੋਇਆ ਇਹਨਾਂ ਦਾ ਪਿੱਪਲੀ ਸਾਹਿਬ ਵਾਲਾ, ਪਿੱਪਲੀ ਸਾਹਿਬ ਵਾਲਾ ਪਹਿਲਾ ਯੁੱਧ ਹੋਇਆ, ਉਹਦੇ ਵਿੱਚ ਹੀ ਗੁਰਸਿੱਖਾਂ ਨੂੰ ਗੁਰੂ ਘਰ ਨੂੰ ਫਤਿਹ ਪ੍ਰਾਪਤ ਹੋਈ। ਉੱਥੇ ਇੱਕ ਬੇਰੀ ਦਾ ਪੁਰਾਣਾ ਦਰਖਤ ਸੀ। ਗੁਰਸਿੱਖਾਂ ਨੇ ਸਕੀਮ ਲਾਈ, ਕਿਉਂਕਿ ਜਿਹੜੀ ਰਾਮਗੜ੍ਹੀਆ ਬਰਾਦਰੀ ਹੈ ਨਾ, ਇਹਨਾਂ ਨੂੰ ਉਸ ਸਮੇਂ ਤਰਖਾਣ ਬਰਾਦਰੀ ਕਿਹਾ ਜਾਂਦਾ ਸੀ। ਇਹਨਾਂ ਕੋਲ ਬੜੀਆਂ ਸਕੀਮਾਂ ਹੁੰਦੀਆਂ ਨੇ। ਇਹਨਾਂ ਸਕੀਮ ਲਾਈ, ਬੇਰੀ ਦਾ ਦਰਖਤ ਅੰਦਰੋਂ ਖੋਖਲਾ ਸੀ, ਬੇਰੀ ਬਹੁਤ ਚੀੜੀ ਹੁੰਦੀ ਆ, ਤੇ ਉਸ ਦਰਖਤ ਦੇ ਅੰਦਰੋਂ ਸਾਫ਼ ਕਰਕੇ ਉਹਦੇ ਵਿੱਚ ਇੱਟਾਂ ਵੱਟੇ ਭਰ ਕੇ ਤੇ ਬਰੂਦ ਲਾ ਕੇ ਉਹਦੇ ਕੋਲੋਂ ਤੋਪ ਦਾ ਕੰਮ ਲੈਂਦੇ ਰਹੇ ਗੁਰਸਿੱਖ। ਉਹ ਜੰਗ ਜਿੱਤੀ ਗਈ। ਉਸ ਜੰਗ ਤੋਂ ਬਾਅਦ ਫਿਰ ਜੰਗ ਹੋਈ, ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੋਇਆ ਸੀ, ਉਸ ਸਮੇਂ ਜੰਗ ਹੋਈ। ਉਸ ਜੰਗ ਦੇ ਵਿੱਚ ਵੀ ਭਾਵੇਂ ਬੀਬੀ ਵੀਰੋ ਜੀ ਦੀ ਸ਼ਾਦੀ ਹੈ ਜਿਹੜੀ ਉਹ ਝਬਾਲ ਜਾ ਕੇ ਕਰਨੀ ਪਈ, ਪਰੰਤੂ ਉਸ ਜੰਗ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੂੰ ਵਿਜੇ ਪ੍ਰਾਪਤ ਹੋਈ ਅਤੇ ਜਿੱਤ ਪ੍ਰਾਪਤ ਹੋਈ। ਉਸ ਤੋਂ ਬਾਅਦ ਕਰਤਾਰਪੁਰ ਦੀ ਜੰਗ ਹੋਈ। ਕਰਤਾਰਪੁਰ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਜੀ ਦੇ ਆਪਣੇ ਪਰਿਵਾਰ ਦੇ ਮੈਂਬਰ ਸੀ ਜਿਹੜੇ, ਇਹ ਤੁਰਕਾਂ ਨਾਲ ਜਾ ਕੇ ਰਲ ਗਏ ਸੀ। ਧੀਰਮਲ ਜਿਹੜਾ ਸੀ ਉਹ ਜਾ ਕੇ ਤੁਰਕਾਂ ਨਾਲ ਰਲ ਗਿਆ ਸੀ। ਪੈਂਦੇ ਖਾਂ ਪਠਾਣ, ਜਿਹਨੂੰ ਗੁਰੂ ਸਾਹਿਬ ਜੀ ਨੇ ਆਪ ਪਾਲਿਆ ਸੀ, ਆਪ ਖੁਰਾਕਾਂ ਖਵਾਉਂਦੇ ਰਹੇ, ਆਪ ਉਹਦੇ ਨਾਲ ਕੁਸ਼ਤੀਆਂ ਕਰਦੇ ਰਹੇ ਤੇ ਪੂਰਾ ਉਹਨੂੰ ਯੋਧਾ ਬਣਾਇਆ, ਉਹ ਵੀ ਤੁਰਕਾਂ ਦੇ ਨਾਲ ਰਲ ਗਿਆ ਸੀ ਲਾਲਚ ਵਸ ਹੋ ਕੇ। ਉੱਥੇ ਜੰਗ ਹੋਈ, ਜੰਗ ਏਡੀ ਭਿਆਨਕ ਹੋਈ ਕਿ ਤੁਰਕਾਂ ਦਾ ਬਹੁਤ ਨੁਕਸਾਨ ਹੋਇਆ। ਉਸ ਜੰਗ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਹੋਏ ਨੇ, ਇਹਨਾਂ ਦਾ ਪਹਿਲਾ ਨਾਮ ਤੇਗਮਲ ਸੀ। ਇਹਨਾਂ ਨੇ ਇੰਨੀ ਤਲਵਾਰ ਚਲਾਈ, ਇੰਨਾ ਬਹਾਦਰੀ ਨਾਲ ਯੁੱਧ ਲੜਿਆ ਕਿ ਗੁਰੂ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਇਹਨਾਂ ਨੂੰ ਤੇਗ ਬਹਾਦਰ ਜੀ ਦਾ ਖਿਤਾਬ ਦੇ ਦਿੱਤਾ।
ਉਸ ਜੰਗ ਦੇ ਵਿੱਚ ਇਹ ਵੇਖੋ ਕਿ ਕਿੱਡੇ ਕਿੱਡੇ ਵੱਡੇ ਯੋਧੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਰੀਰ ਸੀ ਨਾ ਜੋ ਬੜਾ ਭਾਰੀ ਸੀ, ਉਹਨਾਂ ਥੱਲੇ ਇੱਕ ਘੋੜਾ ਇੱਕ ਘੰਟਾ ਸਿਰਫ ਕੱਢਦਾ ਸੀ, ਘੰਟੇ ਬਾਅਦ ਘੋੜਾ ਬਦਲੀ ਕਰਨਾ ਪੈਂਦਾ ਸੀ। ਇੰਨਾ ਭਾਰੀ ਤੇ ਐਡਾ ਤਾਕਤਵਰ ਸਰੀਰ ਸੀ। ਜਿਹੜਾ ਪੈਂਦੇ ਖਾਂ ਸੀ ਨਾ, ਉਹਨੇ ਆ ਕੇ ਘੋੜੇ ਦੇ ਥੱਲੇ ਮੋਢਾ ਡਾਹ ਦਿੱਤਾ। ਘੋੜੇ ਨੂੰ ਨਾ ਅੱਗੇ ਜਾਣ ਦੇਵੇ, ਨਾ ਪਿੱਛੇ ਜਾਣ ਦੇਵੇ। ਇਹ ਵੇਖ ਲਓ ਕਿੱਡਾ ਵੱਡਾ ਯੋਧਾ ਹੋਊਗਾ। ਗੁਰੂ ਸਾਹਿਬ ਦਾ ਆਪਣਾ ਵਜਨ, ਘੋੜੇ ਦਾ ਵਜਨ ਤੇ ਮੋਢਾ ਡਾਹ ਕੇ ਚੁੱਕ ਛੱਡਿਆ, ਮੋਢਾ ਲਾਤਾ ਥੱਲੇ, ਘੋੜੇ ਨੂੰ ਕਿਸੇ ਪਾਸੇ ਹੋਣ ਨਾ ਦੇਵੇ, ਤਲਵਾਰ ਦਾ ਵਾਰ ਉਹਦੇ ਤੇ ਹੋਵੇ ਨਾ, ਹੋਰ ਕਿਸੇ ਚੀਜ਼ ਦਾ ਵਾਰ ਹੋਵੇ ਨਾ। ਤੇ ਗੁਰੂ ਸਾਹਿਬ ਨੇ ਨਿਉ ਕੇ ਉਹਦੇ ਮੱਥੇ 'ਚ ਢਾਲ ਮਾਰੀ ਤੇ ਪੈਂਦੇ ਖਾਂ ਡਿੱਗ ਪਿਆ। ਜਦੋਂ ਪੈਂਦੇ ਖਾਂ ਡਿੱਗ ਪਿਆ ਤੇ ਗੁਰੂ ਸਾਹਿਬ ਘੋੜੇ ਤੋਂ ਉਤਰ ਆਏ। ਉਹਨੂੰ ਕਹਿੰਦੇ ਵੀ ਬਖਸ਼ੰਦ ਸਨ ਨਾ, ਬਖਸ਼ੰਦ ਪਿਤਾ ਸਨ। ਉਹਦੇ ਉੱਤੇ ਢਾਲ ਦੀ ਛਾਂ ਕਰਤੀ ਉਹਦੇ ਚਿਹਰੇ ਤੇ, ਉਹਨੂੰ ਕਹਿ ਦਿੱਤਾ ਹੁਣ ਤੂੰ ਆਪਣੀਆਂ ਨਮਾਜ਼ਾਂ ਪੜ੍ਹ ਲੈ, ਆਪਣੀਆਂ ਕਲਮਾਂ ਪੜ੍ਹ ਲੈ, ਹੁਣ ਤੇਰਾ ਤੇਰੇ ਖੁਦਾ ਕੋਲ ਜਾਣ ਦਾ ਟਾਈਮ ਹੋ ਗਿਆ ਹੈ, ਤੂੰ ਬੜਾ ਵੱਡਾ ਯੋਧਾ ਸਾਂ। ਸੋ ਇਹ ਜੰਗ ਸਮਾਪਤ ਹੋਈ। ਗੁਰੂ ਸਾਹਿਬ ਹਰਗੋਬਿੰਦਪੁਰ ਸਾਹਿਬ ਜਾ ਕੇ ਟਿਕ ਗਏ। ਗੁਰਬਾਣੀ ਤੇ ਪੜ੍ਹਦੇ ਸਿੱਖਾਂ ਦਾ ਵੀ ਬਹੁਤ ਸਤਿਕਾਰ ਕਰਦੇ ਸਨ। ਉੱਥੇ ਗੁਰੂ ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਕਿ ਕੋਈ ਗੁਰਸਿੱਖ ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾਵੇ ਸ਼ੁੱਧ। ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਸਤੇ ਭਾਈ ਗੋਪਾਲ ਜੀ ਤਿਆਰ ਹੋ ਗਏ। ਉਹ ਬਾਣੀ ਪੜ੍ਹਦੇ ਗਏ, ਗੁਰੂ ਸਾਹਿਬ ਸਿੰਘਾਸਨ ਤੋਂ ਖਿਸਕਦੇ ਗਏ। ਬਾਣੀ ਪੜ੍ਹਦਿਆਂ ਪੜ੍ਹਦਿਆਂ ਮਨ ਦੇ ਵਿੱਚ ਵਿਚਾਰ ਆ ਗਈ ਕਿ ਜੇ ਗੁਰੂ ਸਾਹਿਬ ਮੈਨੂੰ ਆਹ ਜਿਹੜੇ ਪੰਜ ਘੋੜੇ ਆਏ ਆ ਇਹਨਾਂ ਚੋਂ ਇੱਕ ਘੋੜਾ ਦੇ ਦੇਣ ਤੇ ਤਾਂ ਵਾ ਖੁਸ਼ ਹੋ ਕੇ ਗੁਰੂ ਸਾਹਿਬ ਫਿਰ ਸਿੰਘਾਸਨ ਤੇ ਆ ਕੇ ਆਪਣੇ ਬੈਠ ਗਏ। ਜਦੋਂ ਜਪਜੀ ਸਾਹਿਬ ਦੇ ਪਾਠ ਦੀ ਸਮਾਪਤੀ ਹੋਈ ਤਾਂ ਗੁਰੂ ਸਾਹਿਬ ਜੀ ਨੇ ਭਾਈ ਗੋਪਾਲ ਜੀ ਨੂੰ ਕਿਹਾ ਕਿ ਜਾਓ ਆਪਣਾ ਘੋੜਾ ਲੈ ਲਓ। ਆਂਦੇ ਉਹਨਾਂ ਕਿਹਾ, ਭਾਈ ਗੋਪਾਲ ਜੀ, ਅਸੀਂ ਤੇ ਤੁਹਾਨੂੰ ਇਹ ਗੁਰੂ ਘਰ ਦਾ ਗੱਦੀ, ਗੁਰਗੱਦੀ, ਗੁਰੂ ਘਰ ਦਾ ਸਿੰਘਾਸਨ ਛੱਡੇ ਲੱਗ- ਛੱਡਣ ਲੱਗੇ ਸਾਂ, ਪਰ ਤੁਸਾਂ ਘੋੜਾ ਮੰਗ ਲਿਆ, ਤੁਸੀਂ ਆਪਣਾ ਘੋੜਾ ਲੈ ਲਓ। ਇਹ ਗੁਰਬਾਣੀ ਹੈ ਜਿਹੜੀ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਅਸੀਂ ਪੜ੍ਹਦੇ ਹਾਂ ਨਾ, ਤੇ ਉਦੋਂ ਇਹ ਗੁਰਬਾਣੀ ਹੈ ਜਿਹੜੀ ਫਿਰ ਅਸੀਂ ਮਨ ਦੇ ਵਿੱਚ ਜੋ ਵੀ ਇੱਛਾ ਕਰਦੇ ਹਾਂ, ਸਾਰੀਆਂ ਇੱਛਾਵਾਂ ਸਾਡੀਆਂ ਗੁਰਬਾਣੀ ਪੜ੍ਹਨ ਦੇ ਨਾਲ ਪੂਰੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਏਡੇ ਬਖਸ਼ੰਦ ਪਿਤਾ ਸਨ। ਜਦੋਂ ਮਹਾਰਾਜ ਦੀ ਜੰਗ ਹੋਈ ਨਾ, ਉੱਥੇ ਜਿਹੜੀ ਅਫਗਾਨਿਸਤਾਨ ਦੀ ਕਾਬਲ ਦੀ ਫੌਜ ਸੀ, ਉਹਦਾ ਇੱਕ ਛੋਟਾ ਜਰਨੈਲ ਉਹ ਗੁਰਸਿੱਖਾਂ ਦਾ ਭੇਤ ਲੈਣ ਵਾਸਤੇ ਗੁਰਸਿੱਖ ਫੌਜਾਂ ਦੇ ਵਿੱਚ ਵੜ ਗਿਆ, ਭੇਸ ਬਣਾ ਕੇ ਵੜ ਗਿਆ ਵਿੱਚ। ਗੁਰਸਿੱਖਾਂ ਨੇ ਪਛਾਣ ਲਿਆ, ਸਿੱਖਾਂ ਨੇ ਪਛਾਣ ਲਿਆ ਤੇ ਪਛਾਣ ਕੇ ਉਹਨੂੰ ਬੰਨ੍ਹ ਕੇ ਗੁਰੂ ਸਾਹਿਬ ਕੋਲ ਲੈ ਆਏ।
ਗੁਰੂ ਸਾਹਿਬ ਨੇ ਕਿਹਾ, ਇਹਨੂੰ ਖੋਲ੍ਹ ਦਿਓ, ਇਹਨੂੰ ਪ੍ਰਸ਼ਾਦਾ ਪਾਣੀ ਛਕਾਓ, ਜਲ ਪਾਣੀ ਛਕਾਓ ਤੇ ਇਹਨੂੰ ਜਿਹੜਾ ਇਹ ਕੰਮ ਕਰਨ ਆਇਆ ਇਹਨੂੰ ਇਹਦਾ ਕੰਮ ਕਰ ਲੈਣ ਦਿਓ। ਉਹ ਕਹਿੰਦਾ ਜੀ ਸਤ ਬਚਨ ਜੀ, ਉਹਨੂੰ ਕਿਹਾ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਆਪ ਜਾ, ਉਹਨਾਂ ਜਾ ਕੇ ਦੱਸ ਦੇ। ਜਦੋਂ ਉਹ ਗਿਆ ਆਪਣੀਆਂ ਫੌਜਾਂ ਦੇ ਵਿੱਚ ਸਾਥੀ ਜਰਨੈਲਾਂ ਨੂੰ ਜਾ ਕੇ ਉਹਨੇ ਕਿਹਾ ਕਿ ਉਹ ਤੇ ਬਹੁਤ ਹੀ ਵਧੀਆ ਬੰਦੇ ਨੇ, ਮੈਨੂੰ ਉਹਨਾਂ ਕੁਛ ਨਹੀਂ ਕਿਹਾ, ਮੈਨੂੰ ਪ੍ਰਸ਼ਾਦਾ ਪਾਣੀ ਵੀ ਛਕਾਇਆ, ਬਹੁਤ ਬੜੇ ਵੱਡੇ ਯੋਧੇ ਨੇ, ਉਹਨਾਂ ਦਾ ਪ੍ਰਬੰਧ ਬੜਾ ਤਕੜਾ ਹੈ, ਆਪਣੀਆਂ ਫੌਜਾਂ ਉਹਨਾਂ ਨਾਲ ਲੜ ਨਹੀਂ ਸਕਦੀਆਂ, ਕਿਉਂਕਿ ਉਹ ਉਸ ਸਮੇਂ ਮਾਲਵੇ ਦੇ ਇਲਾਕੇ ਵਿੱਚ ਲੇਹ ਤੇ ਪੋਲੀ, ਜਿਹੜੇ ਮੇਰੇ ਤੋਂ ਵੱਡੇ ਜਾਂ ਮੇਰੇ ਵਰਗੇ ਇਹਨਾਂ ਨੂੰ ਲੇਹ ਤੇ ਪੋਲੀ ਦਾ ਪਤਾ ਹੋਏਗਾ, ਬਾਕੀਆਂ ਨੂੰ ਨਹੀਂ ਪਤਾ, ਤੇ ਉਹ ਬਹੁਤ ਜ਼ਿਆਦੀ ਸੀ। ਜਦੋਂ ਯੁੱਧ ਸ਼ੁਰੂ ਹੋਇਆ ਨਾ, ਜਿਹੜੇ ਪਠਾਣ ਸੀ ਉਹਨਾਂ ਦੇ ਦਸ ਦਸ ਮੀਟਰ ਦੇ ਤੰਬੇ ਪਾਏ ਹੋਏ ਸੀ, ਉਹਨਾਂ ਵਿੱਚ ਲੇਹ ਤੇ ਪੋਲੀ ਫਸ ਗਈ, ਨਾ ਤੇ ਉਹਨਾਂ ਕੋਲ ਤੁਰਿਆ ਜਾਵੇ। ਜਿਹੜੇ ਗੁਰਸਿੱਖ ਸਨ ਇਹਨਾਂ ਦੇ ਇਕੱਲੇ ਕਛਹਿਰੇ ਸਨ ਥੱਲੇ, ਤੇ ਇਹਨਾਂ ਦੇ ਹਾਥੀਆਂ ਦੇ ਪਿੰਡਿਆਂ ਵਰਗੀਆਂ ਚਮੜੀਆਂ ਸੀ, ਨਾ ਤੇ ਉਹ ਲੇਹ ਪੋਲੀ ਇਹਨਾਂ ਨੂੰ ਕੁਛ ਕਰੇ ਤੇ ਨਾ ਇਹ ਪਿੱਛੇ ਮੁੜ ਕੇ ਵੇਖਣ। ਇੱਕ ਇਹਨਾਂ ਮਹਾਰਾਜ ਦੀ ਢਾਬ ਤੇ ਕਬਜ਼ਾ ਕਰ ਲਿਆ ਸੀ, ਉਹਦੇ ਕਰਕੇ ਉੱਥੇ ਖਿਚੜੀ ਬਣਾਉਂਦੇ ਸੀ, ਖਿਚੜੀ ਦਲੀਆ ਖਾ ਕੇ ਤੇ ਯੁੱਧ ਕਰਕੇ ਆ ਕੇ ਘੰਟਾ ਲਾ ਕੇ ਫਿਰ ਛਕ ਕੇ ਤੇ ਫਿਰ ਤੁਰ ਜਾਂਦੇ ਸਨ। ਉੱਥੇ ਫੌਜ ਕਾਫੀ ਮਾਰੀ ਗਈ, ਹਾਰ ਹੋ ਗਈ ਫੌਜ ਦੀ। ਉਦੋਂ ਬਾਅਦ ਉਹਨਾਂ ਕੀ ਕੀਤਾ, ਇੱਕ ਗੱਲ ਮੈਂ ਭੁੱਲ ਗਿਆ ਕਿ ਜਦੋਂ ਉਹਨੇ ਜਾ ਕੇ ਗੁਰੂ ਸਾਹਿਬ ਦੀ ਸਿਫਤ ਕੀਤੀ ਨਾ, ਉਹਨੂੰ ਕੁੱਟਮਾਰ ਕਰਕੇ ਉਹਨਾਂ ਭਜਾ ਦਿੱਤਾ। ਉਹ ਫਿਰ ਗੁਰੂ ਸਾਹਿਬ ਕੋਲ ਆ ਗਿਆ, ਕਹਿੰਦਾ ਮਹਾਰਾਜ ਜੀ ਮੈਂ ਤੁਹਾਡੇ ਵਾਸਤੇ ਜੋ ਵੇਖਿਆ ਉਹ ਦੱਸਿਆ, ਉਹਨਾਂ ਮੇਰੀ ਕੁੱਟਮਾਰ ਕੀਤੀ ਆ। ਗੁਰੂ ਸਾਹਿਬ ਕਹਿੰਦੇ ਜਾ ਤੂੰ ਕਾਬਲ ਦਾ ਬਾਦਸ਼ਾਹ ਤੂੰ ਬਣੇਗਾ। ਐਸੇ ਬਖਸ਼ੰਦ ਸਨ ਪਿਤਾ। ਇਹ ਹੋਇਆ ਜੀ ਯੁੱਧ ਹੋਇਆ, ਯੁੱਧ ਦੇ ਵਿੱਚ ਉਹ ਫੌਜਾਂ ਹਾਰ ਗਈਆਂ ਤੇ ਉਹ ਜਿਹੜਾ ਜਰਨੈਲ ਸੀ ਉਹ ਵੱਡੇ ਜਰਨੈਲ ਮਾਰੇ ਗਏ। ਜੋ ਬਚੀ ਖੁਚੀ ਫੌਜ ਸੀ ਉਹ ਫੌਜ ਲੈ ਕੇ ਤੇ ਕਾਬਲ ਚਲੇ ਗਿਆ। ਕਾਬਲ ਦੇ ਬਾਦਸ਼ਾਹ ਨੂੰ ਉਹਨੇ ਸਾਰੀ ਕਹਾਣੀ ਦੱਸੀ ਕਿ ਮੈਂ ਇਹਨਾਂ ਨੂੰ ਦੱਸਿਆ ਸੀ ਕਿ ਯੁੱਧ ਲੜਨ ਵਾਸਤੇ ਮਾਹੌਲ ਸਾਜ਼ਗਾਰ ਨਹੀਂ ਹੈ, ਆਪਣਾ ਨੁਕਸਾਨ ਹੋਏਗਾ। ਵੇਖੋ ਜੀ ਸਾਰੀ ਫੌਜ ਮਾਰੀ ਗਈ, ਬਹੁਤ ਨੁਕਸਾਨ ਹੋ ਗਿਆ। ਉਹਨਾਂ ਕਿਹਾ ਵੀ ਤੂੰ ਸੂਝਵਾਨ ਹੈ, ਤੈਨੂੰ ਅੱਜ ਤੋਂ ਅਸੀਂ ਮੇਨ ਜਰਨੈਲ ਬਣਾ ਦਿੰਦੇ ਹਾਂ, ਸੈਨਾਪਤੀ ਅੱਜ ਤੋਂ ਤੂੰ ਸਾਡਾ ਹੈ। ਕੁਛ ਦਿਨਾਂ ਬਾਅਦ ਉਹ ਬਾਦਸ਼ਾਹ ਮਰ ਗਿਆ, ਤਾਂ ਉਹ ਜਿਹੜਾ ਸੈਨਾਪਤੀ ਬਣਿਆ ਸੀ, ਜਿਹਨੂੰ ਉਹਨਾਂ ਨੇ ਪਠਾਣਾਂ ਨੇ ਕੁੱਟਿਆ ਸੀ, ਉਹ ਕਾਬਲ ਦਾ ਬਾਦਸ਼ਾਹ ਬਣ ਗਿਆ। ਐਸੇ ਬਖਸ਼ੰਦ ਪਿਤਾ ਸਨ। ਸਾਡੇ ਬਖਸ਼ੰਦ ਪਿਤਾ ਨੇ ਸਿੱਖਾਂ ਨੂੰ ਇੱਕ ਵੱਡਾ ਸੰਦੇਸ਼ਾ ਦਿੱਤਾ ਕਿ ਅਸੀਂ ਰਾਜਨੀਤੀ ਵੀ ਕਰਨੀ ਆ, ਅਸੀਂ ਧਰਮ ਵੀ ਚਲਾਉਣਾ ਹੈ। ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾੜਨ। ਜੋ ਦਸਵੇਂ ਪਾਤਸ਼ਾਹ ਨੇ ਗੁਰਬਾਣੀ ਲਿਖੀ ਹੈ ਨਾ, ਜਿਹੜੇ ਗੁਰੂ ਸਾਹਿਬ ਹੋਏ ਨੇ, ਇਹ ਜੋਤ ਤੇ ਇੱਕੋ ਹੀ ਹੋਏ ਹੈ, ਸਿਰਫ ਕਾਇਆ ਬਦਲਦੀ ਰਹੀ ਹੈ। ਸੋ ਉਹਨਾਂ ਨੇ, ਗੁਰੂ ਮਹਾਰਾਜ ਨੇ ਸਾਨੂੰ ਇਹ ਹੁਕਮ ਕਰ ਦਿੱਤਾ ਕਿ ਧਰਮ ਦੇ ਨਾਲ ਰਾਜਨੀਤੀ ਵੀ ਕਰਨੀ ਹੈ। ਇਸੇ ਰਾਜਨੀਤੀ ਦੇ ਸਿਧਾਂਤ ਤੇ ਚੱਲਦਿਆਂ ਗੁਰਸਿੱਖ ਮੁੜ ਕੇ ਰਾਜੇ ਬਣੇ, ਬਾਦਸ਼ਾਹ ਬਣੇ, ਹਿੰਦੁਸਤਾਨ ਦੇ ਤੇ ਅਫਗਾਨਿਸਤਾਨ ਦੇ ਵੱਡਿਆਂ ਹਿੱਸਿਆਂ ਤੇ ਰਾਜ ਕੀਤਾ। ਸੋ ਇਹ ਗੁਰੂ ਮਹਾਰਾਜ ਜੀ ਨੇ ਜੋ ਕੌਮ ਨੂੰ ਉਸ ਸਮੇਂ ਸੰਦੇਸ਼ਾ ਦਿੱਤਾ ਸੀ ਕਿ ਗੁਰਸਿੱਖ ਰਾਜਨੀਤਿਕ ਵੀ ਹੋਣਗੇ ਤੇ ਗੁਰਸਿੱਖ ਆਤਮਿਕ ਗਿਆਨ ਵਾਲੇ, ਧਾਰਮਿਕ ਗਿਆਨ ਵਾਲੇ ਵੀ ਹੋਣਗੇ। ਸੋ ਆਓ ਆਪਾਂ ਜੋ ਸ਼ਬਦ ਗੁਰੂ ਮਹਾਰਾਜ ਨੇ ਬਖਸ਼ਿਆ ਹੈ ਉਸ ਤੇ ਵਿਚਾਰ ਕਰ ਲਈਏ ਜੀ। ਧਨਾਸਰੀ ਮਹੱਲਾ ਤੀਜਾ। ਇਹ ਧਨਾਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਦੀ ਬਾਣੀ, ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਜਿਹੜਾ ਨਾਮ ਹੈ ਨਾ, ਇਹਦੀ ਕੋਈ ਕੀਮਤ ਨਹੀਂ ਹੈ, ਬਿਲਕੁਲ ਨਹੀਂ ਕਹੀ ਜਾ ਸਕਦੀ ਤੇ ਨਾ ਇਹਦੀ ਮਿਣਤੀ ਕੀਤੀ ਜਾ ਸਕਦੀ ਕਿ ਨਾਮ ਕਿੱਡਾ ਵੱਡਾ ਹੈ, ਕਿਉਂਕਿ ਨਾਮ ਹੈ ਜਿਹੜਾ, ਇੱਕ ਨਾਮ ਹੈ ਅਕਾਲ ਪੁਰਖ ਦਾ। ਅਕਾਲ ਪੁਰਖ ਨੇ ਕੀਤਾ ਪਠਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹ ਲੱਖਾਂ ਦਰਿਆ ਇੱਕ ਅੱਖ ਝਪਕਣ ਦੇ ਸਮੇਂ ਤੋਂ ਪਹਿਲਾਂ ਪਹਿਲਾਂ ਬਣਾ ਦਿੱਤੇ, ਤੇ ਫਿਰ ਉਸ ਨਾਮ ਦੀ ਕੀਮਤ ਕੀ ਹੋ ਸਕਦੀ ਹੈ? ਸੇ ਧੰਨ ਜਨ ਜਿਨ ਇੱਕ ਨਾਮ ਲਿਵ ਲਾਏ। ਉਹ ਬੜੇ ਵੱਡੇ ਪੁਰਖ ਵਡਭਾਗੀ ਨੇ, ਧੰਨ ਨੇ, ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਧੰਨ ਧੰਨ ਬਾਬਾ ਸਾਲੋ ਜੀ। ਇਸ ਕਰਕੇ ਐਸੇ ਗੁਰਸਿੱਖ ਧੰਨ ਨੇ ਜਿਨ੍ਹਾਂ ਨੇ ਇੱਕ ਨਾਮ ਦੇ ਨਾਲ ਲਿਵ ਲਾ ਲਈ ਤੇ ਗੁਰਬਾਣੀ ਗੁਰਬਾਣੀ ਬਣ ਗਏ ਉਹ। ਗੁਰਮਤਿ ਸਾਚੀ ਸਾਚਾ ਵਿਚਾਰ। ਜਿਹੜੀ ਗੁਰੂ ਦੀ ਮੱਤ ਹੈ ਨਾ, ਉਹ ਸੱਚੀ ਹੈ ਤੇ ਸੱਚਾ ਹੀ ਵਿਚਾਰ ਉਸ ਗੁਰਮਤਿ ਨਾਲ ਪ੍ਰਗਟ ਹੁੰਦਾ ਹੈ। ਮਨ ਦੇ ਵਿੱਚ ਸੱਚੇ ਵਿਚਾਰ ਹੀ ਆਉਂਦੇ ਹਨ, ਚੰਗੇ ਵਿਚਾਰ ਹੀ ਆਉਂਦੇ ਹਨ। ਆਪੇ ਬਖਸ਼ੇ ਦੇ ਵਿਚਾਰ। ਜਦੋਂ ਵਾਹਿਗੁਰੂ ਸਾਡੇ ਤੇ ਬਖਸ਼ਿਸ਼ ਕਰ ਦਿੰਦੇ ਆ ਨਾ, ਫਿਰ ਸਾਡੇ ਮਨ ਦੇ ਵਿੱਚ ਵਿਚਾਰ ਵੀ ਚੰਗੇ ਹੋ ਜਾਂਦੇ ਨੇ, ਸਾਡੇ ਮਨ ਦੇ ਵਿਕਾਰ ਖਤਮ ਹੋ ਜਾਂਦੇ ਨੇ ਤੇ ਚੰਗੇ ਵਿਚਾਰ ਸਾਡੇ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ। ਇਹ ਬਾਣੀ ਹੈ ਨਾ, ਇਹ ਬਾਣੀ ਜਿਹੜੀ ਹੈ, ਜੋ ਬਾਣੀ ਉਹ ਜੀਉ ਜਾਣੇ ਤੇਰੇ ਅੰਤਰ ਰਵੇ ਹਰ ਨਾਮਾ। ਇਹ ਬਾਣੀ ਹੈ ਨਾ ਜਿਹੜੀ, ਜਿਹੜਾ ਨਾਮ ਜਪਦਾ ਹੈ, ਇਹ ਅਚਰਜ ਆ। ਜਿਹੜਾ ਬਾਣੀ ਪੜ੍ਹਦਾ ਹੈ ਨਾ, ਉਸੇ ਨੂੰ ਆਨੰਦ ਆਉਂਦਾ, ਉਸ ਦੀ ਬਾਣੀ ਪੜ੍ਹੀ ਦਾ ਦੂਸਰੇ ਨੂੰ ਆਨੰਦ ਨਹੀਂ ਆ ਸਕਦਾ, ਉਸ ਦੀ ਬਾਣੀ ਸੁਣੀ ਦਾ ਦੂਸਰੇ ਨੂੰ ਆਨੰਦ ਨਹੀਂ ਆ ਸਕਦਾ। ਤੇ ਜਿਹਦੇ ਤੇ ਕਿਰਪਾ ਵਾਹਿਗੁਰੂ ਕਰਦੇ ਆ ਨਾ, ਉਹਦੇ ਤੇ ਬਖਸ਼ਿਸ਼ ਕਰ ਦਿੰਦੇ ਨੇ ਤੇ ਉਹੋ ਹੀ ਇਹ ਬਾਣੀ ਪੜ੍ਹਦਾ ਤੇ ਬਾਣੀ ਸੁਣਦਾ ਹੈ।
ਕਲੀ ਕਾਲ ਵਿੱਚ ਗੁਰਮੁਖ ਪਾਏ। ਇਹ ਕਲਯੁਗ ਹੈ ਨਾ ਜਿਹੜਾ, ਇਹਦੇ ਵਿੱਚ ਜਿਹੜੇ ਗੁਰਮੁਖ ਲੋਕ ਹੈ ਉਹ ਬਾਣੀ ਪੜ੍ਹਦੇ ਤੇ ਬਾਣੀ ਸੁਣਾਉਂਦੇ ਤੇ ਬਾਣੀ ਦੇ ਨਾਲ ਜੁੜਦੇ ਹਨ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਹਮ ਮੂਰਖ ਮੂਰਖ ਮਨ ਮਾਹੇ, ਅਸੀਂ ਬਹੁਤ ਵੱਡੇ ਮੂਰਖ ਹਾਂ ਤੇ ਸਾਡਾ ਮਨ ਵੀ ਮੂਰਖਾਂ ਵਾਲਾ ਹੈ। ਹਉਮੈ ਵਿੱਚ ਸਭ ਕਾਰ ਕਮਾਏ, ਅਸੀਂ ਹਉਮੈ 'ਚ ਹੀ ਸਾਰੇ ਕੰਮ ਕਰਦੇ ਫਿਰਦੇ ਹਾਂ, ਆ ਮੈਂ ਕਰਤਾ, ਉਹ ਮੈਂ ਕਰਤਾ। ਤੇ ਸਾਡੇ ਗੁਰੂ ਮਹਾਰਾਜ ਸਨ ਨਾ ਜੋ, ਉਹ ਪਤਾ ਕੀ ਕਹਿੰਦੇ ਸਨ ਜਦੋਂ ਗੁਰਬਾਣੀ ਲਿਖਣ ਲੱਗਦੇ ਸਨ? ਛਪੈ ਸੰਦ ਤੋਇ ਪ੍ਰਸਾਦ। ਇਹ ਜਿਹੜੀ ਵਾਹਿਗੁਰੂ ਅਸੀਂ ਬਾਣੀ ਲਿਖ ਰਹੇ ਹਾਂ ਅਕਾਲ ਪੁਰਖ ਮਹਾਰਾਜ, ਇਹ ਤੇਰੀ ਕਿਰਪਾ ਦੇ ਨਾਲ ਲਿਖ ਰਹੇ ਹਾਂ। ਤੇ ਅਸੀਂ ਕਹਿੰਦੇ ਮੈਂ ਆਹ ਕਰਤਾ, ਮੈਂ ਉਹ ਕਰਤਾ, ਮੈਂ ਆਹ ਕਰ ਦੇਣਾ ਸੀ। ਗੁਰ ਪ੍ਰਸਾਦੀ ਹਉਮੈ ਜਾਏ। ਜਦੋਂ ਵਾਹਿਗੁਰੂ ਕਿਰਪਾ ਕਰਦੇ ਆ ਨਾ, ਫਿਰ ਮਨ ਦੇ ਵਿੱਚ ਹੰਕਾਰ ਜਾਂਦਾ ਹੈ। ਹਰਜੂ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਮਾਨ ਮੁਨੀ ਮੁਨ ਵਰ ਗਲੇ, ਮਾਨ ਸਭੈ ਕਉ ਖਾਏ। ਮਾਇਆ ਤਜੀ ਤਉ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਜਿਹੜਾ ਹੰਕਾਰ ਹੈ ਨਾ, ਜਿਹੜੇ ਲੋਕਾਂ ਨੇ ਮਾਇਆ ਛੱਡ ਦਿੱਤੀ ਤੇ ਉਹ ਕਹਿਣ ਅਸੀਂ ਮਾਇਆ ਛੱਡਤੀ, ਉਹ ਉਹਨਾਂ ਨੂੰ ਵੀ ਹੰਕਾਰ ਹੋ ਜਾਂਦਾ। ਜਿਹੜੇ ਮੁਨੀ ਮੁਨਵਰ, ਮੁਨੀਆਂ ਦੇ ਵੱਡੇ ਮੁਨੀ ਜਿਹੜੇ ਆ, ਉਹ ਵੀ ਹੰਕਾਰ ਦੇ ਵਿੱਚ ਹੀ ਮਾਰੇ ਗਏ। ਉਹਨਾਂ ਨੇ ਕਹਿ ਲਿਆ ਵੀ ਮੈਂ ਬਹੁਤ ਵੱਡਾ ਮੁਨੀ ਬਣ ਗਿਆ। ਮਾਨ ਮੁਨੀ ਮੁਨਵਰ ਗਲੇ, ਸਾਰੇ ਗਲ ਗਏ ਤੇ ਮਾਨ ਸਭੇ ਕੋ ਖਾਏ, ਹੰਕਾਰ ਸਾਰਿਆਂ ਨੂੰ ਖਾ ਜਾਂਦਾ ਹੈ। ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਕਈ ਕਹਿੰਦੇ ਅਸੀਂ ਤੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਤੇ ਉਹ ਵੀ ਹੰਕਾਰ ਦੇ ਵਿੱਚ ਆ ਜਾਂਦੇ ਆ। ਇਸ ਕਰਕੇ ਸਾਨੂੰ ਮਹਾਰਾਜ ਨੇ ਹੁਕਮ ਕੀਤਾ, ਮਾਇਆ ਗੁਜਰਾਨ, ਪੁੱਤਰ ਨਿਸ਼ਾਨ, ਇਸਤਰੀ ਅਮਾਨ, ਗ੍ਰਹਿਸਤੀ ਹੋ ਕੇ ਸਾਰੇ ਕੰਮ ਕਰੋ, ਮਾਇਆ ਛੱਡਣੀ ਵੀ ਨਹੀਂ ਤੇ ਮਾਇਆ ਦੇ ਗੁਲਾਮ ਵੀ ਨਹੀਂ ਬਣ ਜਾਣਾ। ਆਪੇ ਬਖਸ਼ੇ ਲੈ ਮਿਲਾਏ, ਵਾਹਿਗੁਰੂ ਆਪ ਬਖਸ਼ਿਸ਼ਾਂ ਕਰਦੇ ਨੇ ਤੇ ਆਪਣੇ ਗਲ ਨਾਲ ਲਾ ਕੇ ਆਪਦੇ ਨਾਲ ਮਿਲਾ ਲੈਂਦੇ ਨੇ। ਵਿਖਿਆ ਕਾ ਧਨ ਬਹੁਤ ਅਭਿਮਾਨ, ਜਿਹੜਾ ਜ਼ਹਿਰ ਇਕੱਠਾ ਕਰਨਾ ਹੈ ਨਾ, ਜਿਹੜਾ ਜ਼ਹਿਰ ਇਕੱਠਾ ਕਰਨਾ, ਕਿਸੇ ਦਾ ਹੱਕ ਮਾਰਨਾ, ਉਹਦੇ ਨਾਲ ਬਹੁਤ ਬੰਦੇ ਨੂੰ ਹੰਕਾਰ ਹੋ ਜਾਂਦਾ। ਮੈਂ ਇਹਦੀ ਜਾਇਦਾਦ ਤੇ ਵੀ ਕਬਜ਼ਾ ਕਰ ਲਿਆ, ਮੈਂ ਉਹਦੀ ਜਾਇਦਾਦ ਤੇ ਵੀ ਕਬਜ਼ਾ ਕਰ ਲਿਆ, ਮੇਰੇ ਕੋਲ ਕਬਜ਼ਾ ਛਡਾ ਨਹੀਂ ਸਕੇ। ਅਹੰਕਾਰ ਡੂਬੈ ਨਾ ਪਾਵੈ ਮਾਨ। ਉਹ ਲੋਕੀ ਹੰਕਾਰ ਦੇ ਵਿੱਚ ਹੀ ਡੁੱਬ ਜਾਂਦੇ ਆ ਤੇ ਫਿਰ ਉਹਨਾਂ ਨੂੰ ਕਿਤੇ ਵੀ ਜਾ ਕੇ ਮਾਨ ਸਨਮਾਨ ਨਹੀਂ ਮਿਲਦਾ। ਉਹ ਡੁੱਬ ਜਾਂਦੇ ਹੰਕਾਰ ਦੇ ਵਿੱਚ ਹੀ ਕਿ ਅਸੀਂ ਆਹ ਵੀ ਕਰ ਲਿਆ, ਉਹ ਵੀ ਕਰ ਲਿਆ, ਜਾਇਦਾਦਾਂ ਇਕੱਠੀਆਂ ਕਰ ਲਈਆਂ, ਲੋਕਾਂ ਨਾਲ ਆਪਣੇ ਧੱਕੇ ਕਰ ਲਏ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਹੀ ਸੱਚ ਸੋਈ। ਜਦੋਂ ਆਪਾ ਭਾਵ ਮਰ ਗਿਆ ਨਾ, ਜਦੋਂ ਕਹਤਾ ਮੈਂ ਬੰਦਾ ਮੈਂ ਖਰੀਦ ਸੱਚ ਸਾਹਿਬ ਮੇਰਾ, ਜਦੋਂ ਕਹਿ ਦਿੱਤਾ ਕਿ ਵਾਹਿਗੁਰੂ ਅਸੀਂ ਤੇਰੇ ਖਰੀਦੇ ਹੋਏ ਆ ਤੇ ਤੁਸੀਂ ਸੱਚੇ ਸਾਹਿਬ ਹੋ, ਤੇ ਫਿਰ ਗੁਰਮਤਿ ਸਲਾਹੀ ਸੱਚ ਸੋਈ। ਐਸੇ ਗੁਰਮੁਖਾਂ ਨੂੰ ਗੁਰਮਤਿ ਅਨੁਸਾਰ ਸਲਾਹਿਆ ਜਾਂਦਾ ਕਿ ਉਹ ਗੁਰੂ ਦੇ ਹੋ ਗਏ ਤੇ ਗੁਰੂ ਦੇ ਹੋ ਕੇ ਰਹੇ ਤੇ ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਆਪਣੇ ਗਲ ਨਾਲ ਲਾ ਲਏ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਇਸ ਧਰਤੀ ਨੂੰ ਆਪੇ ਭਾਂਡੇ ਸਾਜਿਅਨ, ਆਪੇ ਪੂਰਨ ਦੇਹ, ਇਕਨੀ ਦੁੱਧ ਸਮਾਈਅਨ, ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪਏ ਸਿਵਨ, ਇੱਕ ਉੱਪਨ ਰਹਿਣ ਖੜੇ, ਤਿੰਨਾਂ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਜਿਹਦੇ ਤੇ ਮਹਾਰਾਜ ਕਿਰਪਾ ਕਰਦੇ ਆ ਨਾ, ਉਹੋ ਹੀ ਸਾਜਿਆ ਜਾਂਦਾ, ਉਹੋ ਹੀ ਸਿੰਘ ਸਜ ਜਾਂਦਾ, ਉਹ ਗੁਰੂ ਘਰ ਨਾਲ ਜੁੜ ਜਾਂਦਾ, ਦੂਜਾ ਨਹੀਂ ਜੁੜ ਸਕਦਾ, ਦੂਜਾ ਕੋਈ ਨਹੀਂ ਜੁੜ ਸਕਦਾ। ਜਿਹਦੇ ਤੇ ਮਹਾਰਾਜ ਕਿਰਪਾ ਕਰਦੇ ਨਾ, ਆਪੇ ਭਾਂਡੇ ਸਾਜਣ। ਜਿਸ ਤਰ੍ਹਾਂ ਜੀਵ ਆਪਣੇ ਆਪ ਬਣਾਏ ਗੁਰੂ ਮਹਾਰਾਜ ਨੇ ਤੇ ਆਪੇ ਹੀ ਦੇਹ ਦਿੱਤੀ, ਆਪੇ ਪੂਰਨ ਦੇਹ। ਜਿਸ ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਜਿਹਨੂੰ ਸੱਚ ਦੇ ਨਾਲ ਗੁਰੂ ਮਹਾਰਾਜ ਲਾ ਦਿੰਦੇ ਆ ਨਾ, ਉਹ ਫਿਰ ਸੱਚ ਦੇ ਨਾਲ ਹੀ ਲੱਗਾ ਰਹਿ ਜਾਂਦਾ। ਤੇ ਨਾਨਕ ਨਾਮ ਸਦਾ ਸੁਖ ਆਗੈ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਉਹਨਾਂ ਨੂੰ ਸਦਾ ਹੀ ਸੁੱਖ ਮਿਲਦਾ। ਇਹਾਂ ਸੁੱਖ ਤੇ ਅੱਗੇ ਵੀ ਸੁੱਖ, ਇਸ ਦੁਨੀਆ ਦੇ ਵਿੱਚ ਸੁਖੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨਾਂ ਦਾ ਲੋਕ ਵੀ ਸੌਰ ਜਾਂਦਾ, ਲੋਕ ਦੇ ਵਿੱਚ ਸੁਖੀ ਰਹਿੰਦੇ ਆ, ਕਿਉਂਕਿ ਜਦੋਂ ਸਹਿਜ ਅਵਸਥਾ ਵਿੱਚ ਮਨ ਆ ਜਾਂਦਾ ਨਾ, ਮਨ ਫਿਰ ਭਟਕਦਾ ਨਹੀਂਗਾ, ਕਿਸੇ ਪਾਸੇ ਨਹੀਂ ਭਟਕਦਾ, ਬੰਦਾ ਬੜਾ ਸੁਖੀ ਜੀਵਨ ਬਤੀਤ ਕਰਦਾ ਤੇ ਅੱਗੇ ਗੁਰੂ ਮਹਾਰਾਜ ਉਹਦੇ ਵਾਸਤੇ ਸੱਚਖੰਡ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ ਤੇ ਆਪਣੇ ਚਰਨਾਂ ਵਿੱਚ ਨਿਵਾਸ ਦੇ ਦਿੰਦੇ ਨੇ। ਅਸੀਂ ਵੀ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਇਹੋ ਹੀ ਬੇਨਤੀ ਕਰਦੇ ਗੁਰੂ ਮਹਾਰਾਜ ਅੱਗੇ ਕਿ ਮਹਾਰਾਜ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੀਂ। ਜਿਹੜੇ ਗੁਰਸਿੱਖ ਬਣ ਕੇ ਗੁਰਮਤਿ ਅਨੁਸਾਰ ਮਰਿਆਦਾ ਅਨੁਸਾਰ ਚੱਲਦੇ ਨੇ, ਗੁਰੂ ਮਹਾਰਾਜ ਉਹਨਾਂ ਅੱਗੇ ਅਗਲਾ ਜਿਹੜਾ ਪੰਧ ਹੈ ਨਾ, ਉਹ ਉਹਨਾਂ ਦਾ ਸੁਹੇਲਾ ਕਰ ਦਿੰਦੇ ਹਨ। ਗੁਰਬਾਣੀ ਦੇ ਸ਼ਬਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਹੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।